ਦੋਸਤੋ, ਪੰਜਾਬ ਦੇ ਵਿੱਚੋਂ ਤਾਂ ਜਿਹੜੀ ਮਦਦ ਹੋਣੀ ਸੀ ਉਹ ਹੋਣੀ ਸੀਗੀ। ਆ ਤੁਸੀਂ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਵੀ ਵੇਖ ਸਕਦੇ ਹੋ। ਇਹ ਜਿਹੜੇ ਅਲੀਗੜ੍ਹ ਉਤਰ ਪ੍ਰਦੇਸ਼ ਦੇ ਵਿੱਚੋਂ ਜੀ, ਸੋਚ ਕੇ ਵੇਖੋ ਵੀ ਕਿੰਨੇ ਕਿਲੋਮੀਟਰ ਦੂਰ ਤੋਂ ਆ ਰਹੇ ਆ ਪੰਜਾਬ ਦੇ ਵਿੱਚੋਂ। ਪੰਜਾਬ ਤਾਂ ਸਾਡੇ ਭਰਾ ਜਿਹੜੇ ਹਨਾ, ਉਹ ਤੇ ਮਦਦ ਕਰਨਗੇ ਕਰਨਗੇ ਪੰਜਾਬੀਆਂ ਦੀ ਪੰਜਾਬੀ ਤਾਂ। ਤੇ ਆ ਵੇਖ ਲਓ ਵੀ ਆ ਵੀਰ ਸਾਡੇ ਨਾ ਉੱਤਰਾਖੰਡ ਦੇ ਵਿੱਚੋਂ ਆ ਰਹੇ ਹੋ ਵੀਰ ਜੀ?
नहीं, उत्तर प्रदेश,
ਉੱਤਰ ਪ੍ਰਦੇਸ਼ ਦੇ ਵਿੱਚ ਆ ਦੇਖ ਲਓ ਵੀ ਕਿੰਨੇ ਕਿਲੋਮੀਟਰ ਪੈਂਦਾ ਵਾ ਬਾਈ ਜੀ?
अलीगढ़।
ਛੇ ਸੌ ਕਿਲੋਮੀਟਰ ਚੱਲ ਕੇ।
परसों।
ਭਰਾ, ਤੁਹਾਨੂੰ ਕੀ ਲੱਗਿਆ ਵੀ ਇੱਥੇ ਸਾਨੂੰ ਪੰਜਾਬ ਦੇ ਵਿੱਚ ਜਾਣਾ ਚਾਹੀਦਾ? ਕਿਉਂ ਤੁਸੀਂ ਇੰਨਾ ਰਸਨ ਇੰਨਾ ਰਸਤਾ ਤੈਅ ਕਰਕੇ ਆਏ ਹੋ?
ये पंजाब जहाँ भी देश में कोई भी समस्या होती है, सबसे पहले पंजाब खड़ा होता है, लंगर लगाता है। उसी को देखते हुए हम यूपी उत्तर प्रदेश से आए हैं।
ਅੱਛਾ ਬਾਈ, ਅੱਛਾ, ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਪੰਜਾਬ ਦਾ ਅਹਿਸਾਨ ਹੈ ਵੀ ਸਾਰੇ ਸਾਰੇ ਭਰਾਵਾਂ ਦੇ ਨਾਲ ਪੰਜਾਬ ਖੜਦਾ,
नहीं, ऐसा नहीं नहीं हाँ हाँ,
ਐਸਾ ਨਾ
ਵੀ ਤੁਸੀਂ ਭਰਾ ਹੋਣ ਦੇ ਨਾਤੇ ਤੁਸੀਂ।
नहीं ऐसा नहीं है। कोई भी समस्या परेशानी होती है तो पंजाब सबसे पहले आता है निकल के मदद करने में, तो उसी को देखते हुए हम भी अपना मदद करने के लिए पंजाब के साथ खड़े हैं।
ਜੀ ਬਾਈ, ਤੁਸੀਂ ਆਪਣੇ ਭਰਾ ਹੋਣ ਦੇ ਨਾਤੇ ਤੁਸੀਂ ਵੀ ਜਿੱਦਾਂ ਕਿ ਪੰਜਾਬ ਤੁਹਾਡੇ ਨਾਲ ਜਾ ਕੇ ਖੜਦਾ ਹੈ, ਤੁਸੀਂ ਵੀ ਉਸ ਚੀਜ਼ ਨੂੰ ਮੁੱਖ ਰੱਖ ਕੇ ਤੁਸੀਂ ਤਾਂ ਆਏ ਹੋ।
हाँ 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 हाँ, जी जी जी।
ਇਹ ਗੱਲ ਹੁੰਦੀ ਹੈ ਭਰਾਵੋ। ਦੇਖੋ, ਜੇ ਨਾ ਆਪਾਂ ਕਿਤੇ ਚੰਗਾ ਕਰਮ ਕਰਾਂਗੇ ਨਾ ਤੇ ਉਹ ਅੱਗੇ ਜ਼ਰੂਰ ਸਾਹਮਣੇ ਆਉਂਦਾ ਹੈ। ਉਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਹਨਾਂ ਵੱਧ ਚੜ੍ਹ ਕੇ ਇਹਨਾਂ ਭਰਾਵਾਂ ਤੇ ਵੀ ਕਦੇ ਕੋਈ ਵਿਪਤਾ ਬਣੀ ਆ, ਹੋਰ ਸਟੇਟਾਂ ਤੇ ਵੀ ਬਣਦੀ ਹੈ, ਤੇ ਉੱਥੇ ਜਾ ਕੇ ਮਦਦ ਕਰਕੇ ਆਏ ਸੀ ਨਾ। ਅੱਜ ਉਹ ਦੇਖੋ, ਅੱਜ ਉਹਦਾ ਸਾਨੂੰ ਜਿਹੜਾ ਸਿੱਟਾ ਰਿਜ਼ਲਟ ਆ ਉਹ ਮਿਲ ਰਿਹਾ ਕਿ ਭਰਾ ਉਸ ਉੱਤਰ ਪ੍ਰਦੇਸ਼ ਦੇ ਵਿੱਚੋਂ ਆ ਕੇ ਇੱਥੇ ਮਦਦ ਕਰਨ ਆਏ ਆ। ਕਹਿੰਦੇ ਕਿਉਂ? ਕਿਉਂਕਿ ਪੰਜਾਬੀ ਕਹਿੰਦੇ ਵੀ ਜਿੱਥੇ ਵੀ ਕੋਈ ਦੇਸ਼ ਦੇ ਵਿੱਚ ਕੋਈ ਮਾਰ ਪੈਂਦੀ ਹੈ, ਕੋਈ ਵਿਪਤਾ ਪੈਂਦੀ ਹੈ, ਪੰਜਾਬੀ ਜਾ ਕੇ ਖੜਦੇ ਆ। ਇਹ ਪੰਜਾਬ ਦੇ ਸਤਿਗੁਰੂ ਦੀ ਕਿਰਪਾ ਭਰਾਵੋ, ਜਿਹੜੀ ਵੀ ਸਾਨੂੰ ਹਨਾ ਸਤਿਗੁਰੂ ਨੇ ਇਹ ਦੇਣ ਦਿੱਤੀ ਹੈ ਤੇ ਸਾਨੂੰ ਇੰਨੇ ਕੁ ਜੋਗੇ ਕਰਿਆ ਕਿ ਵੀ ਅਸੀਂ ਕਿਸੇ ਦੇ ਨਾਲ ਖੜਦੇ ਹਾਂ, ਤੇ ਅੱਜ ਸਾਨੂੰ ਉਹਦੇ ਬਦਲੇ 'ਚ ਨਾ ਸਾਨੂੰ ਇਹ ਭਰਾ ਸਾਡੀ ਮਦਦ ਕਰਨ ਆਏ ਆ। ਇਹ ਇੱਥੋਂ ਸਾਨੂੰ ਇੱਕ ਸੁਨੇਹਾ ਮਿਲਦਾ ਵੀ ਭਰਾਵੋ, ਜਦੋਂ ਨਾ ਤੁਹਾਨੂੰ ਮੌਕਾ ਮਿਲੇ ਤਾਂ ਕੋਈ ਚੰਗਾ ਕਰਮ ਕਰੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਤੇ ਨਾ ਕਿਤੇ ਕਰਮ ਤੁਹਾਡਾ ਜਿਹੜਾ ਬੀਜ ਬੀਜਿਆ ਹੋਊ ਨਾ ਚੰਗਾ, ਉਹ ਉਗੜੇਗਾ ਜ਼ਰੂਰ। ਇਹ ਸੋਚਣ ਵਾਲੀ ਗੱਲ ਹੈ ਵੀ ਛੇ ਸੱਤ ਸੌ ਕਿਲੋਮੀਟਰ ਤੋਂ ਦੇਖੋ ਕਿੰਨਾ ਰਿਸਕ ਲੈ ਕੇ ਸੰਗਤ ਪਹੁੰਚ ਰਹੀ ਹੈ। ਕਹਿੰਦੇ ਕਿਉਂ? ਕਿਉਂਕਿ ਪੰਜਾਬੀ ਜਾ ਕੇ ਖੜਦੇ ਆ। ਜੇ ਆਪਾਂ ਪੰਜਾਬੀ ਆ ਨਾ ਤੇ ਫਿਰ ਮਾਣ ਕਰੀਏ ਤੇ ਆਪਣੇ ਜਿਹੜਾ ਗੁਰੂ ਦਾ ਸਿਧਾਂਤ ਦਿੱਤਾ ਹੈ ਨਾ, ਇਹ ਸਰਬੱਤ ਦੇ ਭਲੇ ਦੇ ਆ, ਉਹਦੇ ਨਾਲ ਜੁੜ ਕੇ ਰਹੀਏ।